ਜਿਹੜਾ ਕਿ ਕਦੇ ਪਹਿਲੇ ਨੰਬਰ ਤੇ ਸੋਨੇ ਦੀ ਚਿੜੀ ਆਪਾਂ ਕਿਹਾ ਜਾਂਦਾ ਸੀਗਾ, ਪਹਿਲੇ ਨੰਬਰ ਤੇ ਪੰਜਾਬ ਹੁੰਦਾ ਸੀਗਾ, ਉਹ ਹੁਣ ਤੁਸੀਂ ਦੇਖਿਆ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਵੀਹਵੇਂ ਨੰਬਰ ਤੇ ਆ ਗਿਆ ਸੀਗਾ। ਸੋ ਜਿਸ ਦਿਨ ਦੀ ਦੋ ਹਜ਼ਾਰ ਬਾਈ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹ ਪੰਜਾਬ ਦੀ ਜਿਹੜੀ ਬਾਗਡੋਰ ਸੰਭਾਲੀ ਹੈ ਉਹਨਾਂ ਨੇ, ਉਹਨਾਂ ਦੀ ਪੂਰੀ ਟੀਮ ਹਲਕਿਆਂ ਦੇ ਵਿੱਚ ਆਪਣੇ ਆਪਣੇ ਚ ਲੱਗੀ ਹੋਈ ਹੈ। ਤਾਂ ਦਿਨ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਸਰਕਾਰ ਹੈ ਹਰ ਇੱਕ ਪ੍ਰੋਗਰਾਮ ਨੂੰ ਪਿੰਡਾਂ ਵਿੱਚ ਲੈ ਕੇ ਆ ਰਹੀ ਹੈ। ਨਹੀਂ ਤਾਂ ਅਕਸਰ ਆਪਾਂ ਦੇਖਿਆ ਵੀ ਇਲੈਕਸ਼ਨ ਦੇ ਟਾਈਮ ਇਹ ਜਿਹੜੇ ਲੀਡਰ ਹੈ ਉਹ ਪਿੰਡਾਂ 'ਚ ਆਉਂਦੇ ਆ, ਸਿਰਫ ਵੋਟਾਂ ਲੈਣ ਦਾ ਜਿਹੜਾ ਉਹਨਾਂ ਦਾ ਟੀਚਾ ਹੁੰਦਾ ਵੀ ਕਿਸ ਤਰ੍ਹਾਂ ਲੋਕਾਂ ਨੂੰ ਭਰਮਾ ਕੇ ਝੂਠੇ ਲਾਰੇ ਲਾ ਕੇ ਆਪਾਂ ਵੋਟਾਂ ਲਈਏ, ਫੇਰ ਮੁੜ ਕੇ ਚਾਰ ਸਾਲ ਨਾ ਹਲਕੇ 'ਚ ਵਿਚਰਦੇ ਆ, ਨਾ ਕਿਸੇ ਦੇ ਕੰਮਕਾਰ ਆਉਂਦੇ ਆ, ਪਰ ਅਖੀਰਲੇ ਛੇ ਮਹੀਨੇ ਸਾਰਿਆਂ ਦੇ ਗੋਡੀ ਹੱਥ ਘੁੱਟ ਲਾ ਲਾ ਕੇ ਐਂਡ ਨੂੰ ਤੁਹਾਨੂੰ ਮੂਰਖ ਬਣਾ ਕੇ ਪੰਜ ਸਾਲ ਪੂਰਾ ਆਪਣਾ ਉਹ ਦਬਦਬਾ, ਚਾਹੇ ਉਹ ਆਪਣੇ ਆਪਣੇ ਉਹ ਮਾਈਨਿੰਗ ਮਾਫੀਆ, ਨਸ਼ਾ ਮਾਫੀਆ, ਚਾਹੇ ਹਰ ਇੱਕ ਟਰਾਂਸਪੋਰਟ ਮਾਫੀਆ, ਹਰ ਇੱਕ ਮਾਫੀਆ ਉਹ ਚਲਾਉਂਦੇ ਆ ਤੇ ਮੁੜ ਕੇ ਗਾਇਬ ਹੋ ਜਾਂਦੇ ਆ। ਪਰ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਨੂੰ ਤੇ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਵੀ ਅਸੀਂ ਇਹਨਾਂ ਦੇ ਨਾਲ ਜੇ ਚੱਲ ਰਹੇ ਹਾਂ ਤਾਂ ਇਹ ਵੀ ਸਾਥ ਦਿਲੋਂ ਆਪਣੇ ਹਲਕੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਦੇ ਇਹਨਾਂ ਨੇ ਕੋਈ ਛੁੱਟੀ ਕਰੀ ਹੋਊਗੀ, ਦਿਨ ਰਾਤ ਹਲਕੇ ਦੀ ਸੇਵਾ 'ਚ ਲੱਗੇ ਹੋਏ। ਇੱਕ ਵਾਰ ਤਾੜੀਆਂ ਐਮਐਲਏ ਸਾਹਿਬ ਦੇ ਨਾਂ ਤੇ ਜ਼ਰੂਰ ਮਾਰੀਆਂ ਜਾਣ। ਪਿਛਲੇ ਚੁਰੰਜਾ ਦਿਨ ਦਾ ਜਿਹੜਾ ਸਰਕਾਰ ਦਾ ਪ੍ਰੋਗਰਾਮ ਸੀਗਾ ਸਿੱਖਿਆ ਕ੍ਰਾਂਤੀ ਦਾ, ਐਮਐਲਏ ਸਾਹਿਬ ਦੋ ਸੌ ਚੁਹੱਤਰ ਦੇ ਲਗਭਗ ਆਪਣੇ ਪਿੰਡਾਂ ਹਲਕੇ ਦੇ ਵਿੱਚ ਹਰ ਇੱਕ ਪਿੰਡ ਪਿੰਡ ਜਾ ਕੇ, ਹਜੇ ਅਸੀਂ ਵੀ ਕਦੇ ਨਾ ਕਦੇ ਛੁੱਟੀ ਮਾਰ ਲਈ ਹੋਊਗੀ ਵੀ ਬੇਟ ਵਾਲੇ ਏਰੀਏ 'ਚ ਘੱਟ ਜਾ ਹੋਇਆ, ਪਰ ਐਮਐਲਏ ਸਾਹਿਬ ਦਿਨ ਰਾਤ ਪਿਛਲੇ ਚੁਰੰਜਾ ਦਿਨ ਘੱਟੋ ਘੱਟ ਛੇ ਸੱਤ ਪਿੰਡ ਇਹ ਕਵਰ ਕਰਦੇ ਸੀਗੇ। ਤੇ ਜਿਹੜੀ ਦੂਜਾ ਆਪਾਂ ਹੁਣ ਸਰਕਾਰ ਨੇ ਇੱਕ ਮਾਰਚ ਤੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਹਰ ਰੋਜ਼ ਸਵੇਰ ਤੋਂ ਲੈ ਕੇ ਅੱਠ ਨੌ ਵਜੇ ਤੋਂ ਨੌ ਵਜੇ ਪਹਿਲਾ ਪ੍ਰੋਗਰਾਮ ਸਟਾਰਟ ਹੋ ਜਾਂਦਾ, ਪੰਜ ਛੇ ਵਜੇ ਤੱਕ ਲੋਕਾਂ ਦੇ ਵਿੱਚ ਜਾ ਕੇ ਆਪਣੇ ਪਰਿਵਾਰਾਂ ਦੇ ਵਿੱਚ ਤੁਹਾਨੂੰ ਐਜ਼ ਏ ਪਰਿਵਾਰ ਸਮਝਦੇ ਹੋਏ ਤੁਹਾਡੇ ਵਿੱਚ ਜਾ ਕੇ ਇੱਕ ਜਾਗਰੂਕਤਾ ਜਿਹੜੀ ਪੈਦਾ ਕਰਨ ਲੱਗੇ ਹੋਏ ਆ। ਕਿਉਂਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ, ਨਸ਼ਿਆਂ ਦਾ ਜਿਹੜਾ ਆਪਣੇ ਸਮਾਜ ਤੇ ਕਲੰਕ ਲੱਗਿਆ ਸੀ ਖਾਸ ਕਰਕੇ ਪੰਜਾਬ ਦੇ ਉੱਤੇ, ਇਹ ਕੋਈ ਆਪਾਂ ਕਹਿ ਸਕਦੇ ਹਾਂ ਵੀ ਪੋਲੀਟੀਕਲ ਮੁੱਦਾ ਨਹੀਂ ਸਰਕਾਰ ਨੇ ਬਣਾਇਆ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਰਕਾਰ ਨੇ ਇਹ ਪ੍ਰੋਗਰਾਮ ਲਿਖਿਆ ਤਾਂ ਕਿ ਜਿਹੜਾ ਇਹ ਕਲੰਕ ਆਪਣੇ ਸਰਕਾਰ ਤੇ ਆਪਣੇ ਪੰਜਾਬ ਤੇ ਲੱਗਿਆ ਹੋਇਆ ਸੀਗਾ, ਇਹ ਇੱਕ ਲੋਕ ਲਹਿਰ ਬਣਾ ਕੇ ਇਸ ਨੂੰ ਖਤਮ ਕੀਤਾ ਜਾ ਸਕੇ। ਤੇ ਬਹੁਤ ਵਧੀਆ ਹੁੰਗਾਰਾ ਪਿੰਡਾਂ ਚੋਂ ਵੀ ਮਿਲ ਰਿਹਾ। ਅਸੀਂ ਜਿੰਨੇ ਵੀ ਪਿੰਡਾਂ ਦੇ ਵਿੱਚ ਗਏ ਆ ਸਾਰੇ ਪਾਸੋਂ ਇਹੀ ਸਾਨੂੰ ਜਿਹੜਾ ਫੀਡਬੈਕ ਮਿਲਿਆ, ਇਹੀ ਐਮਐਲਏ ਸਾਹਿਬ ਨੂੰ ਹਲਕੇ ਦੇ ਲੋਕ ਦੱਸਦੇ ਨੇ ਵੀ ਹਾਂ ਨਸ਼ਾ ਸੱਤਰ ਅੱਸੀ ਪਰਸੈਂਟ ਘਟ ਗਿਆ। ਹਾਂ ਅਸੀਂ ਇਹ ਇਹ ਵੀ ਮੰਨਦੇ ਹਾਂ ਵੀ ਸੌ ਪਰਸੈਂਟ ਨਸ਼ਾ ਖਤਮ ਨਹੀਂ ਹੋਇਆ, ਇਹ ਅਸੀਂ ਮੰਨਦੇ ਹਾਂ, ਪਰ ਜਿਸ ਸਪੀਡ ਦੇ ਨਾਲ, ਜਿਸ ਇਮਾਨਦਾਰੀ ਦੇ ਨਾਲ ਪੂਰਾ ਪ੍ਰਸ਼ਾਸਨ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਦੇ ਐਸਐਮਓ ਸਾਹਿਬ ਤੇ ਪੂਰਾ ਜਿਹੜਾ ਡਿਪਾਰਟਮੈਂਟ ਹੈ ਇਹ ਲੱਗਿਆ ਹੋਇਆ, ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਹ ਜਿਹੜੀ ਜੰਗ ਸ਼ੁਰੂ ਕੀਤੀ ਹੈ, ਉਹ ਜੰਗ ਆਪਾਂ ਜਿੱਤ ਕੇ ਘਰਾਂ ਨੂੰ ਮੁੜਾਂਗੇ। ਕਿਉਂਕਿ ਸਰਕਾਰ ਪਹਿਲੀ ਪ੍ਰਾਇੋਰਟੀ ਸਰਕਾਰ ਦੀ ਇਹ ਹੈ ਵੀ ਨਸ਼ਾ ਖਤਮ ਹੋਵੇ, ਕਿਉਂਕਿ ਨਸ਼ੇ ਦੇ ਨਾਲ ਹੀ ਜਿਹੜੀਆਂ ਆਪਣੀਆਂ ਦਿੱਕਤਾਂ, ਹੁਣ ਤੁਹਾਨੂੰ ਪਤਾ ਹੀ ਹੈ ਵੀ ਪਿੰਡਾਂ ਤੋਂ ਬਾਹਰ ਆਪਣੀਆਂ ਮੋਟਰਾਂ ਉੱਥੇ ਦਿੱਕਤ ਆ ਜਾਂਦੀ ਵੀ ਕੇਬਲ ਚੋਰੀ ਹੋ ਗਈ, ਕਿਤੇ ਟਰਾਂਸਫਾਰਮਰ ਚੋਂ ਕਾਪਰ ਕੱਢ ਕੇ ਲੈ ਗਏ, ਕਿਤੇ ਸਟਾਰਟਰ ਚੋਰੀ ਹੋ ਗਿਆ। ਕੋਈ ਪਿੰਡਾਂ ਚੋਂ ਜਾਂ ਸ਼ਹਿਰਾਂ 'ਚ ਆਪਾਂ ਦੇਖਦੇ ਹਾਂ ਵੀ ਕਿਤੇ ਕੋਈ ਬਾਲੀਆਂ ਖੋਹ ਲੈ ਗਿਆ, ਕੋਈ ਚੇਨੀ ਲੈ, ਉਹ ਸਾਰਾ ਨਸ਼ੇ ਦੇ ਨਾਲ ਹੀ ਸਾਈਕਲ ਜੁੜਿਆ। ਜਦੋਂ ਆਪਾਂ ਨਸ਼ੇ ਨੂੰ ਠੱਲ ਪਾ ਲਈ ਤਾਂ ਜਿਹੜੀਆਂ ਛੋਟੀਆਂ ਚੋਰੀਆਂ, ਜਿਹੜੇ ਨਸ਼ੇੜੀ ਸਾਡੇ ਆਪਣੇ ਧੀਆਂ ਪੁੱਤੋਂ ਵੀ ਜਿਹੜੇ ਇਸ ਕੰਮ ਦੇ ਦਲਦਲ 'ਚ ਫਸੇ ਹੋਏ ਆ, ਉਹਨਾਂ ਦੀ ਮਜਬੂਰੀ ਬਣ ਜਾਂਦੀ ਆ ਉਹ ਚੋਰੀਆਂ ਕਰਨੀਆਂ। ਸੋ ਆਪਾਂ ਰਲ ਮਿਲ ਕੇ ਪਹਿਲਾਂ ਤਾਂ ਜਿਹੜੇ ਨਸ਼ਾ ਸਪਲਾਈ ਕਰਦੇ ਆ ਉਹਨਾਂ ਨੂੰ, ਉਹਨਾਂ ਦੀ ਇਨਫੋਰਮੇਸ਼ਨ ਸਰਕਾਰ ਨੂੰ ਦਈਏ। ਇੱਕ ਤੁਹਾਨੂੰ ਹੋਰ ਵਾਅਦਾ ਤੇ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਵੀ ਤੁਹਾਡੀ ਇਨਫੋਰਮੇਸ਼ਨ ਨਸ਼ਾ ਤਸਕਰ ਤੱਕ ਨਹੀਂ ਪਹੁੰਚੂਗੀ, ਕਿਉਂਕਿ ਜਿਹੜਾ ਸਰਕਾਰ ਨੇ ਨੰਬਰ ਇਸ਼ੂ ਕੀਤਾ ਸਤਾਨਵੇਂ ਉਨਾਸੀ ਸੌ ਦੋ ਸੌ, ਉਹ WhatsApp number ਆ। ਤੁਸੀਂ ਉਹਦੇ ਤੇ ਜਿਹੜਾ ਸਪਲਾਈ ਕਰਨ ਆਉਂਦਾ ਉਹਦਾ ਗੱਡੀ ਨੰਬਰ ਪਾਓ, ਉਹਦੀ ਜਿਹੜੀ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਉਹ ਪਾਓ, ਤੁਹਾਡੀ ਆਇਡੈਂਟੀਟੀ ਆਇਡੈਂਟੀਟੀ ਕਿਤੇ ਨਹੀਂ ਜਾਊਗੀ, ਸਿਰਫ ਜਿਹੜਾ ਨਸ਼ਾ ਤਸਕਰ ਆ ਉਹਦੇ ਉੱਤੇ ਐਕਸ਼ਨ ਹੋਊਗਾ। ਕਈ ਜਗ੍ਹਾ ਸਾਨੂੰ, ਅਸੀਂ ਕੱਲ ਰਤਨਗੜ੍ਹ ਪਿੰਡ ਗਏ ਸੀਗੇ, ਉੱਥੇ ਦਿੱਕਤ, ਦਤਾਰਪੁਰ ਗਏ ਸੀਗੇ, ਉੱਥੇ ਕਈ ਵਾਰ ਆਪਾਂ ਨੂੰ ਵੀ ਡਰ ਲੱਗਦਾ। ਜਿਵੇਂ ਅਸੀਂ ਉੱਥੇ ਬੈਠੇ ਗੱਲ ਕਰ ਰਹੇ ਸੀ, ਪਿੰਡ ਦੇ ਨੁਮਾਇੰਦੇ ਹੀ ਕਹਿੰਦੇ ਵੀ ਅਸੀਂ ਜੇ ਉਹ ਕਹਿੰਦੇ ਵੀ ਨਸ਼ਾ ਹਜੇ ਵਿਕ ਰਿਹਾ, ਸਾਡੇ ਸੌ ਪਰਸੈਂਟ ਨਹੀਂ ਖਤਮ ਹੋਇਆ, ਸੱਤਰ ਅੱਸੀ ਪਰਸੈਂਟ ਖਤਮ ਹੈ, ਵੀਹ ਪੱਚੀ ਪਰਸੈਂਟ ਰਹਿੰਦਾ, ਦੋ ਚਾਰ ਬੰਦੇ ਹੋਰ ਆ। ਜੇ ਅਸੀਂ ਵੀ ਪੁੱਛਣ ਦੀ ਕੋਸ਼ਿਸ਼ ਕਰਦੇ, ਐਮਐਲਏ ਸਾਹਿਬ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਨਾਂ ਦੱਸ ਦਿਓ, ਕਈ ਵਾਰ ਬੰਦਾ ਡਰ ਜਾਂਦਾ ਵੀ ਸ਼ਾਇਦ ਜੇ ਐਮਐਲਏ ਸਾਹਿਬ ਨੂੰ ਮੈਂ ਇਨਫੋਰਮੇਸ਼ਨ ਦੇਤੀ ਸ਼ਾਇਦ ਮੇਰੇ ਬਾਰੇ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਐਮਐਲਏ ਸਾਹਿਬ ਪੂਰੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਭਗਵੰਤ ਮਾਨ ਸਾਹਿਬ ਦੀ ਜਿਹੜੀ ਪੂਰੀ ਟੀਮ ਹੈ, ਕਿਸੇ ਨਸ਼ਾ ਤਸਕਰ ਨਾਲ ਉਹਦੀ ਕਿਸੇ ਦੀ ਵੀ ਸਾਂਝ ਨਹੀਂ ਹੈਗੀ। ਸਾਡੀ ਪਹਿਲੀ ਪ੍ਰਾਇੋਰਟੀ ਹੈ ਨਾ ਸਾਡੇ ਇਸ ਹਲਕੇ ਤੋਂ ਕੋਈ ਵੀ, ਜਿਹੜੇ ਵੀ ਸਾਡੇ ਨਾਲ ਵਰਕਰ ਵਲੰਟੀਅਰ ਇੱਕ ਇੱਕ ਕਦਮ ਜਿਹੜਾ ਚੱਲ ਰਿਹਾ ਹਲਕੇ ਦੀ ਜਿਹੜੀ ਬਿਹਤਰੀ ਲਈ, ਕਿਸੇ ਦਾ ਵੀ ਨਸ਼ੇ ਤਸਕਰਾਂ ਦੇ ਨਾਲ ਕੋਈ ਸਾਂਝ ਨਹੀਂ ਹੈਗੀ। ਕੱਲੇ ਕੱਲੇ ਨੂੰ ਫੜ ਕੇ ਅੰਦਰ ਦੇਣਾ, ਇਹ ਐਮਐਲਏ ਸਾਹਿਬ ਨੇ ਜਿਹੜਾ ਯਕੀਨ ਦਵਾਇਆ ਉੱਥੇ ਵੀ ਵੀ ਕੱਲੇ ਕੱਲੇ ਨੂੰ ਫੜ ਕੇ ਆਪਾਂ ਅੰਦਰ ਦੇਣਾ, ਕਿਉਂਕਿ ਸਾਡੀ ਜਿਹੜੀ ਪ੍ਰਾਇੋਰਟੀ ਹੈ। ਵੈਸੇ ਵੀ ਜਿਹੜਾ ਆਪਣਾ ਹਲਕਾ ਹੈ ਸ਼੍ਰੀ ਚਮਕੌਰ ਸਾਹਿਬ, ਇਹ ਸ਼ਹੀਦਾਂ ਦੀ ਧਰਤੀ ਹੈ, ਇੱਥੇ ਇਹੋ ਜਿਹੀਆਂ ਗੱਲਾਂ ਵੈਸੇ ਨਹੀਂ ਆਪਾਂ ਨੂੰ ਜੱਚਦੀਆਂ ਹੈਗੀਆਂ, ਕਿਉਂਕਿ ਧਰਤੀ ਦੇ ਜਿਹੜਾ ਆਪਣੇ ਮਿੱਟੀ ਦੇ ਉੱਤੇ ਖੂਨ ਦਾ ਸਿੰਘਾਂ ਦਾ ਕਤਰਾ ਕਤਰਾ ਇੱਥੇ ਡੁੱਲਿਆ ਹੋਇਆ। ਸੋ ਆਪਣਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਜਿਹੜੀ ਧਰਤੀ ਹੈ ਇਹਨੂੰ ਨਸ਼ਾ ਮੁਕਤ ਕਰੀਏ, ਆਪਾਂ ਇਹ ਪ੍ਰਣ ਕਰੀਏ ਤੇ ਸਰਕਾਰ ਦਾ ਸਾਥ ਦਈਏ। ਸੋ ਤੁਸੀਂ ਵੱਡੀ ਗਿਣਤੀ 'ਚ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮੈਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਜ਼ਿੰਮੇਵਾਰੀ ਦੇ ਨਾਲ ਤੁਸੀਂ ਇੱਥੇ ਅੱਜ ਪਹੁੰਚੇ ਹੋ, ਵੀ ਸਰਕਾਰ ਦਾ ਜਿਹੜਾ ਆਪਾਂ ਪੂਰਾ ਸਾਥ ਦੇਵਾਂਗੇ ਤੇ ਆਪਾਂ ਆਪਣੇ ਹਲਕੇ ਨੂੰ ਜਿਹੜਾ ਪਹਿਲਾਂ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕਰਾਂਗੇ, ਤਾਂ ਆਟੋਮੈਟਿਕਲੀ ਆਪਣਾ ਹਲਕਾ, ਆਪਣਾ ਪੰਜਾਬ ਆ ਜਿਹੜਾ ਨਸ਼ੇ ਦਾ ਜਿਹਦੇ ਤੇ ਕਲੰਕ ਲੱਗ ਗਿਆ ਸੀਗਾ, ਜਿਹਨੂੰ ਉੜਦਾ ਪੰਜਾਬ ਦੇ ਨਾਂ ਨਾਲ ਜਾਣਾ ਜਾਣ ਲੱਗ ਗਿਆ ਸੀਗਾ, ਅੱਜ ਉਹ ਮੁੜ ਫੇਰ ਜਿਹੜਾ ਰੰਗਲਾ ਪੰਜਾਬ ਜਿਹਦਾ ਸੁਪਨਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ, ਉਹ ਆਪਾਂ ਟੀਚਾ ਜਿਹੜਾ ਸਰ ਕਰਕੇ ਹਟਾਂਗੇ। ਇੱਕ ਵਾਰ ਗੱਜ ਕੇ ਫਤਿਹ ਬੁਲਾਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਵੀਰਦਵਿੰਦਰ ਸਿੰਘ ਜੀ, ਸਾਡੇ ਨੌਜਵਾਨ ਨੇਤਾ ਜਿਹੜੇ ਹਰ ਜਿਸ ਵੀ ਪਿੰਡ 'ਚ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚਦੇ ਆ, ਗੱਲ ਕਰਦੇ ਆ, ਕਿਉਂਕਿ ਨਸ਼ਾ ਜਿਹੜਾ ਉਹ ਕਿਸੇ ਦੀ ਇੱਕ ਦੀ ਬੰਦੇ ਦੀ ਜ਼ਿੰਮੇਵਾਰੀ ਨਹੀਂ ਹੈ, ਨਾ ਹੀ ਕੋਈ ਇੱਕ ਬੰਦੇ ਨੇ ਹਟਾਉਣਾ ਇਹ। ਤੇ ਜਿਹੜਾ ਉਹ ਨਸ਼ਾ ਕਰਦਾ ਹੈ ਉਹਦਾ ਨਾ ਕੋਈ ਭੈਣ ਆ, ਨਾ ਕੋਈ ਭਾਈ ਆ, ਨਾ ਕੋਈ ਮਾਂ ਹੈ, ਨਾ ਕੋਈ ਪਿਓ ਆ। ਉਹਦੇ ਸਾਹਮਣੇ ਇੱਕੋ ਇੱਕ ਏਜੰਡਾ ਨਸ਼ਾ। ਉਹ ਕਿਵੇਂ ਵੀ ਮਿਲਦਾ, ਉਹ ਮੋਟਰਾਂ ਖੋਲ ਕੇ ਮਿਲਦਾ, ਉਹ ਮਾਂ ਨਾਲ ਲੜ ਕੇ ਮਿਲਦਾ, ਉਹ ਕਿਸੇ ਦੀਆਂ ਬਾਰੀਆਂ ਖੋਲ ਕੇ ਮਿਲਦਾ, ਉਹ ਬਾਪ ਨਾਲ ਝਗੜ ਕੇ ਮਿਲਦਾ, ਕਿਸੇ ਨੂੰ ਮਾਰ ਕੇ ਮਿਲਦਾ, ਕਿਸੇ ਨੂੰ ਕੁੱਟ ਕੇ ਮਿਲਦਾ, ਕਿਸੇ ਨੂੰ ਚੋਰੀ ਕਰਕੇ ਮਿਲਦਾ। ਉਹਦੇ ਸਾਹਮਣੇ ਇੱਕੋ ਇੱਕ ਏਜੰਡਾ ਹੈ, ਨਸ਼ਾ ਮੈਂ ਕਿਵੇਂ ਲੈਣਾ। ਇਸ ਲਈ ਇਹ ਕਿਸੇ ਇੱਕ ਦੀ ਜ਼ਿੰਮੇਵਾਰੀ ਨਹੀਂ ਹੈ, ਨਾ ਕੋਈ ਇੱਕ ਧਿਰ ਇਹ ਕਾਰਜ ਕਰ ਸਕਦੀ ਜਦ ਤੱਕ ਤੁਹਾਡਾ ਸਾਰਿਆਂ ਦਾ ਸਾਥ ਨਹੀਂ ਮਿਲਦਾ। ਜੇ ਤੁਸੀਂ ਸਾਥ ਦੋਗੇ ਤਾਂ ਹੀ ਇਹ ਕਾਰਜ ਹੋਣਾ। ਇਸ ਲਈ ਅੱਜ ਹਲਕਾ ਵਿਧਾਇਕ ਸਵੇਰ ਤੋਂ ਡਾਕਟਰ ਚਰਨਜੀਤ ਸਿੰਘ ਪਿੰਡ ਪਿੰਡ ਜਾ ਕੇ ਇਹ ਹੋਕਾ ਦੇ ਰਹੇ ਆ ਕਿ ਤੁਸੀਂ ਸਾਡਾ ਸਾਥ ਦਿਓ। ਉਹ ਸਾਥ ਕਿਹਨਾਂ ਦਾ ਨਹੀਂ ਦੇਣਾ, ਉਹ ਆਪਣਾ ਸਾਥ ਦੇਣਾ ਆਪਾਂ ਨੇ, ਆਪਣਾ ਪੰਜਾਬ ਦੇ ਲੋਕਾਂ ਨੇ। ਇੱਥੇ ਤੁਸੀਂ ਬੈਠੇ ਆ, ਇੱਥੇ ਥੋੜੀ ਤਪਸ਼ ਲੱਗ ਰਹੀ, ਗਰਮੀ ਲੱਗ ਰਹੀ ਆ, ਪਰ ਆਪਾਂ ਇੱਕ ਪਿੰਡ 'ਚ ਬੈਠੇ ਆ, ਇਹਨਾਂ ਨੇ ਕਿੰਨੇ ਪਿੰਡ ਜਿਹੜੇ ਕਵਰ ਕਰਨੇ ਆ। ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣੇ ਪਾਰਟੀ ਨੇ ਇਹਨਾਂ ਨੂੰ ਮੀਤ ਪ੍ਰਧਾਨ ਦਾ ਅਹੁਦਾ ਵੀ ਪ੍ਰਦਾਨ ਕੀਤਾ ਹੈ, ਉਹਦੀਆਂ ਵੀ ਮੁਬਾਰਕਾਂ ਬਹੁਤ ਬਹੁਤ। ਉਹ ਇਹਨਾਂ ਦੇ ਕਾਰਜਾਂ ਨੂੰ ਦੇਖ ਕੇ ਦਿੱਤਾ ਹੈ। ਜਿਵੇਂ ਇਹ ਸਵੇਰ ਤੋਂ ਲੱਗੇ ਹੋਏ ਆ, ਆਪਣਾ ਕਲੀਨਿਕ ਵੀ ਬੰਦ ਕੀਤਾ ਹੋਇਆ, ਹਰ ਰੋਜ਼ ਲਗਾਤਾਰ ਪਿੰਡ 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 ਪਿੰਡ। ਇਸੇ ਹੁਣ ਮੈਂ ਬੇਨਤੀ ਕਰਦਾ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਨੂੰ ਕਿ ਆਉਣ ਤੇ ਸੰਗਤ ਦੇ ਦਰਸ਼ਨ ਕਰਨ। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ।
ਸਟੇਜ ਤੇ ਵਿਰਾਜਮਾਨ ਸਾਡੇ ਐਸਡੀਐਮ ਸਾਹਿਬ ਅਮਰੀਕ ਸਿੰਘ ਜੀ, ਐਸਐਮਓ ਸਾਹਿਬ ਪਰਮਿੰਦਰ ਸਿੰਘ ਜੀ, ਸਾਡੇ ਬੀਡੀਓ ਸਾਹਿਬ ਅਜੈਬ ਸਿੰਘ ਜੀ ਤੇ ਇਹਨਾਂ ਦੀ ਸਾਰੀ ਟੀਮ, ਸਾਡੇ ਨੌਜਵਾਨ ਜੁਝਾਰੂ ਸਾਥੀ ਵੀਰਦਵਿੰਦਰ ਸਿੰਘ ਬੱਲਾ, ਜਗਮੋਹਨ ਸਿੰਘ ਜੀ ਰੰਗੀਆਂ, ਸਾਡੇ ਇਸ ਪਿੰਡ ਤੋਂ ਸਰਪੰਚ ਸਾਹਿਬ ਸਾਧੂ ਸਿੰਘ ਜੀ ਔਰ ਢੇਸਪੁਰੇ ਤੋਂ ਸਰਪੰਚ ਸਾਹਿਬ ਗੁਰਮੇਲ ਸਿੰਘ ਜੀ, ਮੇਰੇ ਸਾਹਮਣੇ ਬੈਠੇ ਸਾਡੇ ਬਹੁਤ ਜੁਝਾਰੂ ਸਰਪੰਚ ਸਾਹਿਬ ਕੇਸਰ ਸਿੰਘ ਜੀ ਸਮਾਣਾ ਕਲਾਂ, ਬਲਰਾਮ ਸਿੰਘ ਜੀ ਕੋਟਲੀ, ਸਾਡੇ ਚਮਕੌਰ ਸਾਹਿਬ ਤੋਂ ਭੁਪਿੰਦਰ ਸਿੰਘ ਜੀ ਭੂਰਾ ਪ੍ਰਧਾਨ ਐਮਸੀ ਚਮਕੌਰ ਸਾਹਿਬ, ਰੁੜਕੀ ਤੋਂ ਸਾਡੇ ਪ੍ਰਦੀਪ ਸਿੰਘ ਜੀ, ਇਸ ਪਿੰਡ ਤੋਂ ਸਾਡੇ ਬਹੁਤ ਜੁਝਾਰੂ ਸਾਥੀ ਜੋਨੀ ਜੀ ਤੇ ਹੋਰ ਸਾਥੀ ਜੋ ਇਸ ਮੁਹਿੰਮ 'ਚ ਸ਼ਾਮਿਲ ਹੋਏ ਨੇ, ਪੁਰਸ਼ੋਤਮ ਸਿੰਘ ਜੀ ਮਾਹਲ ਸਾਡੇ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ, ਰਜਿੰਦਰ ਸਿੰਘ ਜੀ ਰਾਜਾ ਚੱਕਲਾਂ ਤੋਂ, ਸਾਡੇ ਬਹੁਤ ਸਤਿਕਾਰਯੋਗ ਮਾਸਟਰ ਜੀ ਰੱਬੀ ਜੀ ਜੋ ਬਹੁਤ ਲੰਬੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ, ਮੌਜਲੀਪੁਰ ਤੋਂ ਸਰਪੰਚ ਸਾਹਿਬ ਤੇ ਹੋਰ ਦੋਨਾਂ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਨੌਜਵਾਨ ਸਾਥੀ, ਸਾਰਿਆਂ ਨੂੰ ਫਤਿਹ ਆਖਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਹੁਤ ਆਪਣੇ ਆਪ ਨੂੰ ਵਧੀਆ ਮਹਿਸੂਸ ਕਰ ਰਿਹਾ, ਸਨਮਾਨਿਤ ਮਹਿਸੂਸ ਕਰ ਰਿਹਾ ਕਿ ਪਿੱਪਲ ਮਾਜਰੇ ਇਹ ਤੁਸੀਂ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਰੱਖਿਆ, ਇੱਕ ਬਹੁਤ ਵੱਡਾ ਇਕੱਠ। ਸਾਰੇ ਵੀਰਾਂ ਲਈ ਤਾੜੀਆਂ ਇੱਕ ਵਾਰੀ ਵੱਜ ਜਾਣ ਜੀ। ਅੱਜ ਕੱਲ ਅਸੀਂ ਜਾਣਦੇ ਹਾਂ ਕਿ ਅਗਰ ਨਸ਼ੇ ਕਰਨ ਦੀ ਗੱਲ ਹੋਵੇ ਜਾਂ ਕੋਈ ਬੈਂਕ ਲੁੱਟਣ ਦੀ ਗੱਲ ਹੋਵੇ ਤਾਂ ਬੰਦੇ ਇਕੱਠੇ ਹੁੰਦੇ ਆ। ਨਸ਼ਿਆਂ ਦੇ ਖਿਲਾਫ ਐਡੇ ਇਕੱਠ ਕਰਨਾ ਇਹ ਸਰਪੰਚ ਸਾਹਿਬ ਤੁਹਾਨੂੰ ਦੋਨਾਂ ਨੂੰ, ਗੁਰਮੇਲ ਸਿੰਘ ਜੀ ਤੇ ਸਾਡੇ ਸਾਧੂ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਹੁਤ ਵਧੀਆ ਇਕੱਠ ਕੀਤਾ। ਔਰ ਮੈਂ ਹੁਣੇ ਗੱਲ ਕਰ ਰਿਹਾ ਸੀ ਸਰਪੰਚ ਸਾਹਿਬ ਨਾਲ ਕਿ ਟੋਬੇ ਦਾ ਕੰਮ ਜਿਹੜਾ ਇਹਨਾਂ ਨੇ ਇਹ ਇਤਿਹਾਸਿਕ ਕੰਮ ਕਰਤਾ, ਇਹਨਾਂ ਨੇ ਢਾਈ ਸੌ ਤੋਂ ਵੱਧ ਟਰਾਲੀ ਕਹਿੰਦੇ ਇੱਥੋਂ ਕੱਢੀ ਆ, ਸੱਤ ਸੌ ਸੱਤ ਸੌ ਟਰਾਲੀ, ਮੇਰਾ ਖਿਆਲ ਤੀਹ ਚਾਲੀ ਸਾਲ ਬਾਅਦ ਸਾਫ਼ ਹੋਇਆ ਹੋਣਾ, ਕਿਉਂ ਜੀ? ਤੀਹ ਚਾਲੀ ਸਾਲ ਬਾਅਦ ਇਹ ਟੋਬਾ ਸਾਫ਼ ਹੋਇਆ। ਔਰ ਕੱਲਾ ਇਹੀ ਨਹੀਂ, ਸਾਰੇ ਪੰਜਾਬ 'ਚ ਟੋਬੇ ਸਾਫ਼ ਹੋ ਰਹੇ ਨੇ, ਪਰ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ। ਤਾੜੀਆਂ ਸਰਪੰਚ ਸਾਹਿਬ ਲਈ। ਤੇ ਏਦਾਂ ਹੀ ਇੱਕ ਪਿੱਪਲ ਸਾਡਾ ਬੂਰ ਮਾਜਰਾ, ਉੱਥੇ ਦੇ ਸਰਪੰਚ ਸਾਹਿਬ ਨੇ ਵੀ ਵੀਡੀਓ ਪਾਈ ਸੀ ਕਿ ਸਾਡਾ ਅੱਸੀ ਸਾਲ ਬਾਅਦ ਜਿਹੜਾ ਇਹ ਟੋਬਾ ਸਾਫ਼ ਹੋ ਰਿਹਾ।
ਸੋ ਭੂਰੜੇ ਵੀ ਹੋ ਰਹੇ ਹਰ ਪਾਸੇ। ਇੱਕ ਇੱਕ ਕ੍ਰਾਂਤੀ ਦੀ ਇੱਕ ਲਹਿਰ, ਜਿਹੜੀ ਵਿਕਾਸ ਦੀ ਲਹਿਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਚਲਾਈ ਹੋਈ ਹੈ। ਚਾਹੇ ਉਹ ਟੋਭਿਆਂ ਦੀ ਸਫਾਈ ਦੀ ਗੱਲ ਹੋਵੇ, ਚਾਹੇ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ ਦੇਣ ਦੀ, ਜ਼ੀਰੋ ਬਿਜਲੀ ਮੁਫਤ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨੀ ਨੂੰ ਬਾਰਾਂ ਬਾਰਾਂ ਘੰਟੇ ਤੋਂ ਵੱਧ ਬਿਜਲੀ ਦਿਨ ਚ ਦੇਣ ਦੀ ਗੱਲ ਹੋਵੇ। ਕਿਉਂ ਜੀ ਸਰਪੰਚ ਸਾਹਿਬ, ਠੀਕ ਹੈ? ਸੋ ਐਦਾਂ ਦੇ ਇਨਕਲਾਬੀ ਉਹਨਾਂ ਨੇ ਕੰਮ ਕੀਤੇ ਆ। ਤੇ ਅੱਜ ਜਿਹੜੇ ਕੰਮ ਲਈ ਅਸੀਂ ਆਏ ਆ, ਯੁੱਧ ਨਸ਼ਿਆਂ ਵਿਰੁੱਧ, ਇਹ ਵੀ ਇੱਕ ਬਹੁਤ ਹੀ ਨਿਵੇਕਲਾ ਕੰਮ ਹੈ ਜਿਹੜਾ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਜਿੰਨੀਆਂ ਸਰਕਾਰਾਂ ਆਈਆਂ, ਉਹ ਨਸ਼ੇ ਵਿਕਾਉਂਦੀਆਂ ਰਹੀਆਂ। ਉਹਨਾਂ ਨੇ ਆਪਣੇ ਭੋਲੇ ਭਾਲੇ ਲੋਕਾਂ ਨੂੰ, ਪੰਜਾਬੀਆਂ ਨੂੰ ਲੁੱਟ ਕੇ ਆਪਣੀਆਂ ਤਿਜੋਰੀਆਂ ਭਰੀਆਂ ਨਸ਼ੇ ਵੇਚ ਕੇ। ਵੱਡੇ ਵੱਡੇ ਲੀਡਰਾਂ ਦੇ ਨਾਮ ਆਏ, ਮੰਤਰੀਆਂ ਦੇ, ਐਮਐਲਏ ਦੇ। ਔਰ ਸਾਡਾ ਇਹ ਪਵਿੱਤਰ ਹਲਕਾ ਸੀ, ਇਹ ਵੀ ਜਿਹੜਾ ਇਹ ਨਸ਼ਿਆਂ ਦੇ ਭੇਂਟ ਚੜਿਆ ਰਿਹਾ ਹੈ। ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਦਰਾਂ ਸਾਲ ਆ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਚਾਲੀ ਪੰਜਾਹ ਸਾਲ ਇਲੈਕਸ਼ਨ ਦੇਖੇ ਆ। ਮੇਰਾ ਖਿਆਲ ਜਿਹੜੇ ਉਹ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਈ ਸਾਲ ਬਾਈ ਤੱਕ ਜਿਹੜੇ ਇਲੈਕਸ਼ਨਾਂ 'ਚ ਵੀ ਨਸ਼ੇ ਵਿਕੇ ਆ, ਪਹਿਲਾਂ ਕਦੇ ਨਹੀਂ ਸੀ ਹੁੰਦਾ। ਕਿਉਂ ਜੀ, ਠੀਕ ਹੈ? ਆ ਪੰਦਰਾਂ ਸਾਲ ਜਿਹੜੇ ਬਾਈ ਤੋਂ ਪਹਿਲਾਂ ਇੰਨੇ ਨਸ਼ੇ ਵਿਕੇ ਆ ਕਿ ਇੱਥੇ ਲੰਗਰ ਲੱਗਦਾ ਹੁੰਦਾ ਸੀ। ਆ ਜਿਹੜਾ ਪੈਲੇਸ ਹੈ, ਜਗਦੀਪ ਪੈਲੇਸ, ਲੰਗਰ ਲਾਉਂਦੇ ਸੀ ਕਿ ਆ ਜਾਓ, ਜਿਹੜਾ ਮਰਜ਼ੀ ਭੁੱਕੀ, ਫੀਮ, ਡੋਡੇ, ਸ਼ਰਾਬ ਜੋ ਮਰਜ਼ੀ ਲੈ ਲਓ, ਵੋਟਾਂ ਪਾ ਦਿਓ। ਐਦਾਂ ਦੇ ਹਾਲਾਤ ਸਾਡੇ ਹਲਕੇ ਸੀ। ਲੇਕਿਨ ਅੱਜ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡੇ ਹਲਕੇ 'ਚ ਹੁਣ ਨਾ ਤਾਂ ਸਾਡੀ ਸਰਕਾਰ ਦਾ ਕੋਈ ਮੰਤਰੀ, ਨਾ ਐਮਐਲਏ, ਨਾ ਕੋਈ ਸਾਡਾ ਵਲੰਟੀਅਰ ਜਿਹੜਾ ਨਸ਼ੇ ਵੇਚਦਾ, ਨਾ ਅਸੀਂ ਕੋਈ ਮਾਫੀਆ ਹੋਰ ਚਲਾਈਏ ਜਿਵੇਂ ਰੇਤਾ ਮਾਫੀਆ ਪਹਿਲਾਂ ਇੱਥੇ ਚੱਲਿਆ। ਸੋ ਇੱਕ ਸਾਫ਼ ਸੁਥਰਾ ਜਿਹੜਾ ਪ੍ਰਸ਼ਾਸਨ ਹੈ ਉਹ ਅਸੀਂ ਦੇ ਰਹੇ ਹਾਂ। ਔਰ ਅੱਜ ਨਸ਼ਿਆਂ ਦੇ ਖਿਲਾਫ ਇਹ ਜੰਗ ਅਸੀਂ ਇੱਥੇ ਪਿੰਡ ਪਿੰਡ ਜਾ ਰਹੇ ਹਾਂ। ਔਰ ਜਿਵੇਂ ਤੁਸੀਂ ਟੋਭਾ ਸਾਫ਼ ਕੀਤਾ, ਮੈਨੂੰ ਪਤਾ ਲੱਗਿਆ ਵੀ ਪਿੰਡ ਵਾਸੀਆਂ ਨੇ ਵੀ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ, ਪੈਸਾ ਇਕੱਠਾ ਕੀਤਾ। ਔਰ ਸਾਡੇ ਇੱਕ ਜੋਨੀ ਸਾਡਾ ਵੀਰ ਹੈ, ਉਹਨੇ ਪੰਜਾਹ ਹਜ਼ਾਰ ਰੁਪਇਆ, ਠੀਕ ਹੈ ਜੀ, ਪੰਜਾਹ ਹਜ਼ਾਰ ਉਹ ਇਕੱਲੇ ਬੰਦੇ ਨੇ। ਤਾੜੀਆਂ ਮਾਰ ਦਿਓ ਉਹਦੇ ਲਈ ਇੱਕ ਵਾਰੀ, ਸਾਰੇ ਪਿੰਡ ਵਾਸੀਆਂ ਲਈ ਤਾੜੀਆਂ ਕਿ ਤੁਸੀਂ ਇਸ ਮੁਹਿੰਮ ਨੂੰ ਐਡਾ ਵੱਡਾ ਇੱਥੇ ਉੱਚੇ ਤੱਕ ਲੈ ਗਏ। ਤੇ ਅੱਜ ਮੈਂ ਇਸੇ ਲਈ ਤੁਹਾਡੇ ਕਚਹਿਰੀ ਚ ਆਇਆ ਕਿਸੇ ਜੰਗਲ 'ਚ ਅੱਗ ਲੱਗੀ ਸੀ ਤੇ ਉੱਥੇ ਸਾਰਾ ਜੰਗਲ ਸੜ ਰਿਹਾ ਸੀ ਔਰ ਜਾਨਵਰ ਸਾਰੇ ਇੱਕ ਪਾਸੇ ਇਕੱਠੇ ਹੋ ਗਏ ਵੀ ਇਹ ਕਿਤੇ ਝੁਲਸੇ ਨਾ ਜਾਈਏ ਅੱਗ 'ਚ। ਲੇਕਿਨ ਇੱਕ ਚਿੜੀ ਜਿਹੜੀ ਹੈ, ਉਹ ਥੋੜਾ ਜਿਹਾ ਚੁੰਝ ਭਰ ਕੇ ਪਾਣੀ ਅੱਗ ਤੇ ਪਾਈ ਜਾ ਰਹੀ ਸੀ, ਤਾਂ ਬਾਕੀ ਜਾਨਵਰ ਉਹਨੂੰ ਮਜ਼ਾਕ ਕਰਨ ਵੀ ਤੇਰੀ ਇਹ ਚੁੰਝ ਨਾਲ ਉੱਥੇ ਅੱਗ ਤਾਂ ਬੁਝਣੀ ਨਹੀਂ। ਉਹ ਕਹਿੰਦੀ, ਚਾਹੇ ਅੱਗ ਨਾ ਬੁਝੇ, ਜਦੋਂ ਇਤਿਹਾਸ ਲਿਖਿਆ ਜਾਏਗਾ ਜੰਗਲ ਦਾ ਤਾਂ ਮੈਨੂੰ ਜਿਹੜਾ ਅੱਗ ਬੁਝਾਉਣ ਵਾਲਿਆਂ 'ਚ ਮੇਰਾ ਨਾਂ ਆਏਗਾ ਔਰ ਜਿਹੜੇ ਦੂਸਰੇ ਜਾਨਵਰ ਤੁਹਾਡਾ ਕਹਿੰਦਾ ਵੀ ਅੱਗ ਜਿਹੜਾ ਤਮਾਸ਼ਾ ਦੇਖਣ ਵਾਲਿਆਂ 'ਚ ਆਏਗਾ। ਸੋ ਹਰੇਕ ਦਾ ਛੋਟਾ ਜਿਹਾ ਉਪਰਾਲਾ ਜਿਹੜਾ ਹੈ, ਇਸ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਹੈ, ਇੱਕ ਬਹੁਤ ਵੱਡਾ ਤੁਹਾਡਾ ਉਪਰਾਲਾ ਹੈ। ਔਰ ਅੱਜ ਅਸੀਂ ਇਸ ਪਿੰਡ ਇਸੇ ਲਈ ਆਏ ਹਾਂ ਕਿ ਅੱਜ ਅੱਜ ਆਪਾਂ ਸਾਰਿਆਂ ਨੇ ਇਹ ਕਸਮ ਖਾਣੀ ਹੈ ਕਿ ਆਪਾਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਨੂੰ ਜਿਹੜਾ ਹੈਗਾ ਇੱਕ ਸਾਫ਼ ਸੁਥਰਾ ਪਿੰਡ ਬਣਾਵਾਂਗੇ, ਨਸ਼ੇ ਇੱਥੇ ਖਤਮ ਕਰਾਂਗੇ। ਔਰ ਅਗਰ ਕੋਈ ਨਸ਼ੇ ਲੈਂਦਾ ਤਾਂ ਉਹਦੀ ਰਿਪੋਰਟ ਕਰਾਂਗੇ। ਨੰਬਰ ਤੁਹਾਨੂੰ ਦੇ ਦਿੱਤਾ ਹੈ, ਸਤਾਨਵੇਂ ਸੱਤ ਸੌ ਇਕਾਸੀ ਇਕਾਨਵੇਂ ਜ਼ੀਰੋ ਜ਼ੀਰੋ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਬਹੁਤ ਸਿੱਧਾ ਜਿਹਾ ਨੰਬਰ ਹੈ। ਅਗਰ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਨਸ਼ੇ ਕਰਦਾ ਤਾਂ ਉਹਦੀ ਰਿਪੋਰਟ ਕਰੋ, ਐਸਐਮਓ ਸਾਹਿਬ ਬੈਠੇ ਨੇ, ਤਾਂ ਉਹਨੂੰ ਜਿਹੜਾ ਨਸ਼ਾ ਉਹਦਾ ਛੁਡਾਇਆ ਜਾਏਗਾ ਔਰ ਬਿਲਕੁਲ ਮੁਫਤ। ਔਰ ਦੂਸਰਾ, ਅਗਰ ਕੋਈ ਨਸ਼ਾ ਵੇਚਦਾ ਤਾਂ ਉਹਦਾ ਇਲਾਜ ਜਿਹੜਾ ਅਸੀਂ ਪੁਲਿਸ ਤੋਂ ਕਰਾਵਾਂਗੇ, ਐਸਾ ਇਲਾਜ ਕਰਾਵਾਂਗੇ ਮੁੜ ਕੇ ਨਸ਼ੇ ਦੇ ਨੇੜੇ ਨਹੀਂ ਜਾਏਗਾ, ਵੇਚਣ ਦੀ ਤਾਂ ਦੂਰ ਦੀ ਗੱਲ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ ਔਰ ਹੁਣ ਮੈਂ ਸਰਪੰਚ ਸਾਹਿਬ ਨੂੰ ਇਹਨਾਂ ਨੂੰ ਬੇਨਤੀ ਕਰਨੀ ਹੈ।